ਉਧਰ ਕੇਂਦਰ ਸਰਕਾਰ ਦੇ ਵੱਲੋਂ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਦੇ ਤਹਿਤ ਦੇਸ਼ ਦੇ ਡੇਢ ਕਰੋੜ ਕਿਸਾਨਾਂ ਦੇ ਨਾਲ ਸਿੱਧੀ ਗੱਲਬਾਤ ਅਤੇ ਸੱਤ ਸੌ ਜ਼ਿਲ੍ਹਿਆਂ ਦੇ ਵਿੱਚ ਦੋ ਹਜ਼ਾਰ ਤੋਂ ਵੱਧ ਵਿਗਿਆਨਿਕ ਦਲਾਂ ਦੀ ਹਿੱਸੇਦਾਰੀ, ਨਵੀਆਂ ਤਕਨੀਕਾਂ ਅਤੇ ਸਰਕਾਰੀ ਯੋਜਨਾਵਾਂ ਦੀ ਜਾਣਕਾਰੀ, ਕਿਸਾਨਾਂ ਦੇ ਸੁਝਾਅ ਅਤੇ ਨਿਵੇਕਲੇ ਉਦਮ ਦੇ ਦਸਤਾਵੇਜ਼ ਤਿਆਰ ਕਰਨ ਦੇ ਮਨੋਰਥ ਦੇ ਨਾਲ ਕੇਂਦਰ ਸਰਕਾਰ ਅਤੇ ਖੇਤੀਬਾੜੀ ਤੇ ਕਿਸਾਨ ਭਲਾਈ ਮੰਤਰਾਲੇ ਅਤੇ I S I R ਦੀ ਤਕਨੀਕੀ ਸਹਾਇਤਾ ਦੇ ਨਾਲ ਭਾਰਤ ਦੇ ਵਿੱਚ ਉਨੱਤੀ ਮਈ ਤੋਂ ਬਾਰਾਂ ਜੂਨ ਤੱਕ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦਾ ਕਿ ਅੱਜ ਫਤਿਹਗੜ੍ਹ ਸਾਹਿਬ ਵਿਖੇ ਪੰਜਾਬ ਦੇ ਖੇਤੀਬਾੜੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਸੂਬਾ ਪੱਧਰੀ ਸਮਾਗਮ ਦਾ ਕ੍ਰਿਸ਼ੀ ਵਿਗਿਆਨ ਕੇਂਦਰ ਫਤਿਹਗੜ੍ਹ ਸਾਹਿਬ ਵਿਖੇ ਉਦਘਾਟਨ ਕੀਤਾ ਹੈ।
ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਸਾਡੇ ਕੇ ਵੀ ਕੇ ਜਿਹੜਾ ਹੈ, ਉਹਦੇ 'ਚ ਕੇਂਦਰੀ ਕ੍ਰਿਸ਼ੀ ਅਭਿਆਨ ਜਿਹੜਾ ਸ਼ੁਰੂ ਕਰਿਆ ਗਿਆ, ਜਿਹਦੇ 'ਚ ਪੰਦਰਾਂ ਦਿਨ ਇਹ ਸਾਡਾ ਵੱਖੋ ਵੱਖਰੇ ਜ਼ਿਲ੍ਹਿਆਂ ਵਿੱਚ ਚੱਲਣਾ, ਜਿਹਦੇ ਨਾਲ ਜੋ ਵੀ ਨਵੀਂ ਟਕਨੀਕ, ਜਿਸ ਤਰ੍ਹਾਂ ਖੇਤੀ ਦੇ ਵਿੱਚ ਸੁਧਾਰ ਕੀਤਾ ਜਾਂਦਾ, ਜਿਹੜੀਆਂ ਅਸੀਂ ਸਹੂਲਤਾਂ ਦਿੰਦੇ ਹਾਂ, ਉਹਨਾਂ ਦਾ ਸਾਡੀ ਟੀਮ ਤਿੰਨ ਤਿੰਨ ਪਿੰਡ ਰੋਜ਼ ਕਰਿਆ ਕਰੂਗੀ ਅਤੇ ਉਹ ਜਾ ਕੇ ਕਿਸਾਨ ਭਰਾਵਾਂ ਨਾਲ ਆਪਣਾ ਸੰਪਰਕ ਕਰਕੇ ਅਤੇ ਉਹ ਇਸ ਜਾਣਕਾਰੀ ਦੇਣਗੇ, ਜਿਹਤੋਂ ਕਿਸਾਨ ਭਰਾ ਲਾਭ ਉਠਾ ਸਕਦੇ ਆ। ਅਸੀਂ ਖੇਤੀਬਾੜੀ ਰਵਾਇਤੀ ਨਹੀਂ ਰਹੇਗੀ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨਵੀਂ ਟੈਕਨੀਕ ਦੀਆਂ ਆ ਗਈਆਂ, ਉਹ ਲੋਕਾਂ ਵਿੱਚ ਪ੍ਰਚਲਿਤ ਕਰਨ ਲਈ ਇਹ ਤੋਂ ਜਿਹੜਾ ਪ੍ਰੋਗਰਾਮ ਚੱਲੇ ਚਲਾਇਆ ਜਾ ਰਿਹਾ।
ਖੇਤੀ ਨੂੰ ਪ੍ਰਫੁੱਲਿਤ ਕਰਨ ਲਈ ਹੋਰ ਕੀ ਉਪਰਾਲੇ ਕੀਤੇ ਜਾ ਰਹੇ ਨੇ ਆਉਣ ਵਾਲੇ ਦਿਨਾਂ 'ਚ?
ਵੈਸੇ ਜਿਵੇਂ ਪੰਜਾਬ ਵੱਲੋਂ ਤਾਂ ਅਸੀਂ ਖੇਤੀ, ਜਿਵੇਂ ਨਰਮੇ ਦੀ ਫਸਲ ਹੈ, ਉਹਦੇ 'ਤੇ ਅਸੀਂ ਉਹਦੇ ਬੀਜ 'ਤੇ ਤੇਤੀ ਪਰਸੈਂਟ ਸਬਸਿਡੀ ਦਿੰਦੇ ਹਾਂ। ਪਾਣੀ ਨੂੰ ਬਚਾਉਣ ਦੇ ਲਈ ਪੰਦਰਾਂ ਸੌ ਰੁਪਈਆ ਪਰ ਏਕੜ ਜਿਹੜਾ ਜ਼ਿਮੀਂਦਾਰ ਭਰਾਵਾਂ ਨੂੰ ਝੋਨੇ ਦੀ ਸਿੱਧੀ ਬਿਜਾਈ ਕਰਨ 'ਤੇ, ਜਿਹਦੇ ਲਈ ਚਾਲੀ ਕਰੋੜ ਰੁਪਈਆ ਰੱਖਿਆ ਗਿਆ। ਇਸੇ ਤਰ੍ਹਾਂ ਜਿਪਸਮ, ਹੋਰ ਵੀ ਕੋਈ ਜਿਹੜੀਆਂ ਸਹੂਲਤਾਂ ਲੋੜ ਹੈ, ਜਿਹੜੀ ਪਰਾਲੀ ਦਾ ਉਹਨੂੰ ਬਚਾਉਣ ਦੇ ਲਈ ਵੀ ਉਹ ਨਾ ਬਾਲੀ ਜਾਵੇ, ਉਸ ਪ੍ਰਬੰਧਨ ਲਈ ਕੋਈ ਪੰਜ ਸੌ ਕਰੋੜ ਰੁਪਈਆ ਰੱਖਿਆ ਗਿਆ, ਉਹ ਜ਼ਿਮੀਂਦਾਰ ਭਰਾਵਾਂ ਨੂੰ ਸੰਦਾਂ ਲਈ ਦਿੱਤਾ ਜਾਂਦਾ। ਜਿਹੜੀਆਂ ਪੰਜਾਬ 'ਚ ਨਹਿਰਾਂ ਦਾ ਸਾਰੀਆਂ ਦਾ ਤਕਰੀਬਨ ਨਵੀਨੀਕਰਨ ਪੰਦਰਾਂ ਹਜ਼ਾਰ ਕਿਲੋਮੀਟਰ, ਇਹਦੇ ਵਾਸਤੇ ਸਰਕਾਰ ਨੇ ਇਨੀਸ਼ੀਏਟਿਵ ਲਿਆ ਕਿ ਨਹਿਰੀ ਪਾਣੀ ਸਾਰੇ ਖੇਤਾਂ ਤਾਈਂ ਵਧੀਆ ਢੰਗ ਨਾਲ ਪਹੁੰਚ ਸਕੇ। ਇਸ ਤੋਂ ਇਲਾਵਾ ਬਿਜਲੀ ਵੀ ਦਿੰਦੇ ਹਾਂ ਜਿਹੜੀ ਜ਼ਿਮੀਂਦਾਰ ਭਰਾਵਾਂ ਲਈ ਟਿਊਬਵੈੱਲ, ਇਹਦੇ 'ਚ ਕੋਈ ਕੰਡੀਸ਼ਨ ਸੱਤ ਅੱਠ ਘੰਟਿਆਂ ਦੀ ਵੀ ਨਹੀਂ ਰਹਿ ਗਈ, ਵੱਧ ਤੋਂ ਵੱਧ ਦੇ ਰਹੇ। ਉਹਨਾਂ ਦੀ ਵੇਖੋ, ਝੋਨੇ ਦੀ ਜਿੰਨਾ ਇਹਦੇ 'ਤੇ ਖੇਚਲਦਾਰੀ ਹੋ ਰਹੀ ਹੈ, ਜਿੰਨਾ ਖਰਚ ਹੋ ਰਿਹਾ ਹੈ, ਉਸ ਮੁਤਾਬਕ ਤਾਂ ਐਮ ਐਸ ਪੀ ਹੋਰ ਵਧਣੀ ਚਾਹੀਦੀ ਹੈ। ਅਤੇ ਜੋ ਉਹਨਾਂ ਨੇ ਤੇਈ ਸੌ ਉਣਹੱਤਰ ਕੀਤੀ, ਕਿੰਨੇ ਉਣਹੱਤਰ ਕੁ ਰੁਪਈਏ ਵਧਾਈ ਹੈ। ਹਾਂਜੀ।
ਕੀ ਕਹਿਣਾ ਚਾਹੋਗੇ ਜੀ ਇਸ ਬਾਰੇ?
ਉਹ ਕਿਸਾਨਾਂ ਨਾਲ ਇਨਸਾਫ ਤਾਂ ਹੈ ਨਹੀਂ। ਸੈਂਟਰ ਸਰਕਾਰ ਨੂੰ ਇਸ ਵਾਸਤੇ ਚਾਹੀਦਾ ਕਿ ਜਿੰਨਾ ਇਹਦੇ 'ਤੇ ਪੈਦਾ ਕਰਨ 'ਤੇ, ਜਿਹੜਾ ਇਹਨੂੰ ਮੰਡੀ ਤੱਕ ਲਿਆਉਣ 'ਤੇ ਜਿੰਨਾ ਖਰਚ ਹੁੰਦਾ, ਉਹ ਬਹੁਤ ਜ਼ਿਮੀਂਦਾਰ ਦਾ, ਅਤੇ ਉਸ ਨੂੰ ਉਹਦੇ ਲਈ ਇਹਦਾ ਰੇਟ ਵੱਧ ਹੋਣਾ ਚਾਹੀਦਾ।
ਠੀਕ ਹੈ।
ਅਸੀਂ ਤਾਂ ਤਿੰਨ ਹਜ਼ਾਰ ਕਹਿੰਦੇ ਹਾਂ, ਤਿੰਨ ਹਜ਼ਾਰ ਹੋਣਾ ਚਾਹੀਦਾ।
ਹਾਂਜੀ। ਠੀਕ ਹੈ।
ਢੀਂਡਸਾ ਸਾਹਿਬ ਸਨਮਾਨਯੋਗ ਆਗੂ ਸੀ ਪੰਜਾਬ ਦੇ, ਜਿਹੜੇ ਧਰਤੀ ਤੋਂ ਗਰਾਊਂਡ ਨਾਲ ਜੁੜੇ, ਉੱਥੋਂ ਚੱਲੇ ਲੋਕਾਂ।